ਸਤਿ ਸ਼੍ਰੀ ਅਕਾਲ, Global Punjab TV ਤੁਸੀਂ ਵੇਖ ਰਹੇ ਹੋ। ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ NEWS BEHIND NEWS। ਇਹ ਉਹ ਪ੍ਰੋਗਰਾਮ ਹੈ ਜਿਸ ਤਹਿਤ ਵੱਡੇ ਮੁੱਦਿਆਂ ਤੇ ਗੱਲਬਾਤ ਕੀਤੀ ਜਾਂਦੀ ਹੈ, ਵੱਡੀਆਂ ਖਬਰਾਂ ਤੇ ਚਰਚਾ ਕੀਤੀ ਜਾਂਦੀ ਹੈ, ਚਾਹੇ ਫਿਰ ਉਹ ਰਾਜਸੀ ਹੋਣ, ਧਾਰਮਿਕ ਹੋਣ ਜਾਂ ਫਿਰ ਸਮਾਜਿਕ ਹੋਣ। ਜਿਵੇਂ ਇਸ ਪ੍ਰੋਗਰਾਮ ਦਾ ਨਾਮ ਹੈ NEWS BEHIND NEWS, ਤਾਂ ਉਸੇ ਤਹਿਤ ਖਬਰ ਦੇ ਪਿੱਛੇ ਦੀ ਖਬਰ ਤੇ ਗੱਲਬਾਤ ਜ਼ਰੂਰ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਇਸ ਪ੍ਰੋਗਰਾਮ ਦਾ ਮੁੱਖ ਹਿੱਸਾ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ ਦਾ ਪ੍ਰੋਗਰਾਮ NEWS BEHIND NEWS ਦੇ ਵਿੱਚ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਸਰ ਪ੍ਰੋਗਰਾਮ ਤੁਹਾਡਾ।
ਧੰਨਵਾਦ ਜੋਤ, ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਬਿਲਕੁਲ, ਤਾਂ ਸਿੱਧੂ ਸਾਹਿਬ, ਇਸ ਪ੍ਰੋਗਰਾਮ ਦੀ ਸ਼ੁਰੂਆਤ ਕੇਂਦਰ ਸਰਕਾਰ ਤੋਂ ਕਰ ਲੈਂਦੇ ਹਾਂ। ਲਗਾਤਾਰ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਜਦੋਂ ਚਰਚਾ ਕਰ ਰਹੇ ਹੁੰਦੇ ਹਾਂ ਤਾਂ ਆਪਾਂ ਇਹੀ ਕਹਿੰਦੇ ਹਾਂ ਕਿ ਕੇਂਦਰ ਸਰਕਾਰ ਨੇ ਪੰਜਾਬ ਨੂੰ ਵੱਡਾ ਝਟਕਾ ਦਿੱਤਾ ਹੈ, ਕੇਂਦਰ ਸਰਕਾਰ ਨੇ ਪੰਜਾਬ ਨੂੰ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ, ਪਰ ਹੁਣ ਕਿਹਾ ਜਾ ਰਿਹਾ ਹੈ ਕਿ ਪੰਜਾਬ ਨੇ ਇਸ ਵਾਰ ਕੇਂਦਰ ਸਰਕਾਰ ਨੂੰ ਵੱਡਾ ਝਟਕਾ ਦਿੱਤਾ ਹੈ। ਕੇਂਦਰ ਸਰਕਾਰ ਦੇ ਵੱਲੋਂ ਵਿਕਸਿਤ ਭਾਰਤ ਸੰਕਲਪ ਯਾਤਰਾ ਦੀ ਸ਼ੁਰੂਆਤ ਕੀਤੀ ਹੋਈ ਹੈ ਤੇ ਉਸ ਦੇ ਤਹਿਤ ਉਹ ਪਿੰਡਾਂ ਦੇ ਵਿੱਚ ਪਹੁੰਚਦੀ ਹੈ, ਵਿਸ਼ੇਸ਼ ਕੈਂਪ ਲਾਏ ਜਾਂਦੇ ਨੇ, ਲੋਕਾਂ ਨੂੰ ਜਿਹੜੀਆਂ ਵੀ ਮੁਸੀਬਤਾਂ ਮੁਸ਼ਕਲਾਂ ਆਉਂਦੀਆਂ ਨੇ ਉਹ ਸੁਣੀਆਂ ਜਾਂਦੀਆਂ ਨੇ, ਹੱਲ ਕਰਨ ਦਾ ਭਰੋਸਾ ਬੀਜੇਪੀ ਦੇ ਵਰਕਰਾਂ ਦੇ ਵੱਲੋਂ, ਆਗੂਆਂ ਦੇ ਵੱਲੋਂ ਦਿੱਤਾ ਜਾਂਦਾ ਹੈ। ਤੇ ਹੁਣ ਇਸ ਯਾਤਰਾ ਨੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਐਂਟਰੀ ਕਰਨੀ ਸੀ, ਪਰ ਪੰਜਾਬ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ ਕਿਉਂਕਿ ਪੰਜਾਬ ਦਾ ਵੀ ਰੋਸਾ ਹੈ। ਕੇਂਦਰ ਸਰਕਾਰ ਨੇ ਜੋ ਪੰਜਾਬ ਦੇ ਆਰਡੀਐਫ ਦੀ ਗੱਲ ਹੋਵੇ ਜਾਂ ਪੇਂਡੂ ਵਿਕਾਸ ਫੰਡਾਂ ਦੀ ਗੱਲ ਹੋਵੇ ਜਾਂ ਫਿਰ ਸਿਹਤ ਕੇਂਦਰਾਂ ਲਈ ਫੰਡ ਜਾਰੀ ਨਾ ਕਰਨੇ ਹੋਣ, ਇਸੇ ਨੂੰ ਲੈ ਕੇ ਕਾਫੀ ਰੋਸ ਹੈ ਤੇ ਇਸ ਦੇ ਤਹਿਤ ਹੀ ਕਹਿੰਦੇ ਕਿ ਪੰਜਾਬ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ NO TO ਭਾਰਤ ਸੰਕਲਪ ਯਾਤਰਾ।
ਜੋ ਤੇ ਇੱਕ ਬੜੀ ਪੁਰਾਣੀ ਕਹਾਵਤ ਹੈ ਜਿਹੜੀ ਮੈਂ ਸਮਝਦਾ ਕਿ ਇਸ ਮੌਕੇ ਤੇ ਮੈਨੂੰ ਧਿਆਨ ਚ ਆ ਰਿਹਾ ਸੀ, ਬਿਲਕੁਲ ਢੁਕਦੀ ਹੈ।
ਜੀ।
ਕਹਾਵਤ ਇਹ ਹੈ ਕਿ ਉਲਟੇ ਬਾਂਸ ਬਰੇਲੀ ਨੂੰ। ਹੁਣ ਤੱਕ ਤਾਂ ਝਟਕੇ ਕੇਂਦਰ ਵੱਲੋਂ ਪੰਜਾਬ ਵਾਲਿਆਂ ਨੂੰ ਆਉਂਦੇ ਰਹੇ ਆ, ਤੇ ਹੁਣ ਪੰਜਾਬ ਵਾਲਿਆਂ ਨੇ ਜਿਹੜੇ ਝਟਕੇ ਆ ਉਹ ਕੇਂਦਰ ਵੱਲ ਨੂੰ ਵਾਪਸ ਕਰਨੇ ਸ਼ੁਰੂ ਕਰ ਦਿੱਤੇ ਆ।
ਬਿਲਕੁਲ, ਜੀ।
ਬੀਇੰਗ ਏ ਜਰਨਲਿਸਟ ਜੇ ਮੈਂ ਜੋਤ ਇਸ ਮੁੱਦੇ ਤੇ ਗੱਲ ਕਰਨੀ ਚਾਹਾਂ ਤਾਂ ਮੈਂ ਇਹ ਕਹਾਂਗਾ ਕਿ ਦਹਾਕਿਆਂ ਬਾਅਦ ਦੇਖੋ ਕਈਆਂ ਮਾਮਲਿਆਂ 'ਚ ਕਿਤੇ ਵੀ ਮਤਭੇਦ ਸਰਕਾਰਾਂ ਨਾਲ, ਪੋਲੀਟੀਕਲ ਪਾਰਟੀਆਂ ਨਾਲ ਹੋਣੇ ਸੁਭਾਵਿਕ ਹੈ ਤੇ ਹੋਣੇ ਚਾਹੀਦੇ ਆ, ਹੋ ਵੀ ਸਕਦੇ ਆ।
ਜੀ ਬਿਲਕੁਲ।
ਪਰ ਬੀਇੰਗ ਏ ਜਰਨਲਿਸਟ ਜਿੱਦਾਂ ਮੈਂ ਇਸ ਸਥਿਤੀ ਨੂੰ ਦੇਖ ਰਿਹਾ ਦਹਾਕਿਆਂ ਬਾਅਦ ਪੰਜਾਬ 'ਚ ਕੋਈ ਪਹਿਲੀ ਅਜਿਹੀ ਸਰਕਾਰ ਆਈ ਹੈ ਜਿਸ ਨੇ ਇਸ ਗੱਲ ਦਾ ਕੇਂਦਰ ਨੂੰ ਸੁਨੇਹਾ ਦਿੱਤਾ ਹੈ, ਜੇ ਤੁਸੀਂ ਪੰਜਾਬ ਨਾਲ ਵਿਤਕਰਾ ਕਰੋਗੇ ਤਾਂ ਫਿਰ ਤੁਹਾਡੇ ਨਾਲ ਵੀ ਮੋੜਵਾਂ ਉਹੋ ਜਿਹਾ ਜਵਾਬ ਦਿੱਤਾ ਜਾਏਗਾ।
ਜੀ, ਬਿਲਕੁਲ।
ਦੇਖੋ ਕੱਲ੍ਹ ਨਿਤਿਨ ਗਡਕਰੀ ਆਏ ਪੰਜਾਬ 'ਚ, ਹੁਸ਼ਿਆਰਪੁਰ, ਆਪਾਂ ਉਸ ਮੁੱਦੇ ਤੇ ਗੱਲ ਕੀਤੀ ਤਾਂ ਉੱਥੇ ਮੁੱਖ ਮੰਤਰੀ bhagwant mann, ਕੈਬਨਿਟ ਮੰਤਰੀ, ਉਹਨਾਂ ਦੇ ਸੰਸਦ ਮੈਂਬਰ ਨਹੀਂ ਗਏ।
ਬਿਲਕੁਲ।
ਦੂਜੇ ਵੀ ਨਹੀਂ ਗਏ, ਅਕਾਲੀ ਦਲ ਵੀ ਨਹੀਂ ਗਿਆ, ਕਾਂਗਰਸ ਨਹੀਂ ਗਿਆ ਪਰ ਸਵਾਲ ਤਾਂ ਹੈਗਾ ਕਿ ਹਕੂਮਤ ਵਾਲੇ ਪਾਸੇ ਤੋਂ ਮੁੱਖ ਮੰਤਰੀ bhagwant mann ਨਹੀਂ ਗਏ।
ਜੀ, ਬਿਲਕੁਲ।
ਹੁਣ ਇਸੇ ਤਰੀਕੇ ਨਾਲ ਜਦੋਂ ਆਪਾਂ ਦੂਜੇ ਝਟਕੇ ਦੀ ਆਪਾਂ ਗੱਲ ਕਰ ਰਹੇ ਹਾਂ, ਕੱਲ੍ਹ ਝਟਕਾ ਸੀਗਾ ਨਿਤਿਨ ਗਡਕਰੀ ਨੂੰ ਕਿ ਜੇ ਪੰਜਾਬ ਨਾਲ ਅਜਿਹਾ ਵਿਤਕਰਾ ਕਰੋਗੇ ਤਾਂ ਫਿਰ ਸਾਡੇ ਵੱਲੋਂ ਵੀ ਉਸੇ ਤਰ੍ਹਾਂ ਦਾ ਹੀ ਸਹਿਯੋਗ ਮਿਲੇਗਾ ਤੁਹਾਨੂੰ।
ਜੀ ਬਿਲਕੁਲ।
ਹੁਣ ਜਿਹੜੀ ਵਿਕਸਿਤ ਭਾਰਤ ਯਾਤਰਾ ਦੀ ਆਪਾਂ ਗੱਲ ਕਰਦੇ ਹਾਂ, ਦੇਖੋ ਪੂਰੇ ਮੁਲਕ ਦੇ ਵਿੱਚ ਜਿਹੜਾ ਹੈਗਾ ਇਹ ਯਾਤਰਾ ਕੱਢੀ ਜਾ ਰਹੀ ਹੈ ਵੱਖ-ਵੱਖ ਸੂਬਿਆਂ ਦੇ ਅੰਦਰ, ਉਹਦੇ ਸਵਾਗਤ ਹੋ ਰਿਹਾ ਹੈ, ਭਾਜਪਾ ਵੱਲੋਂ ਬਹੁਤ ਵੱਡੇ ਸਮਾਗਮ ਕੀਤੇ ਜਾ ਰਹੇ ਆ, ਸਰਗਰਮੀਆਂ ਕਰੀਆਂ ਜਾ ਰਹੀਆਂ। ਇਹ ਸਾਰੇ ਦੇ ਚੱਲਦਿਆਂ ਪੰਜਾਬ ਨੇ ਇੱਕ ਵੱਖਰੀ ਕਿਸਮ ਦਾ ਸੀਨ ਕ੍ਰੀਏਟ ਕਰਤਾ। ਪੰਜਾਬ ਨੇ ਕੀ ਕੀਤਾ? ਵਿਕਸਿਤ ਭਾਰਤ ਯਾਤਰਾ ਜਦੋਂ ਗੱਲ ਕਰਦੇ ਹਾਂ, ਦੇਖੋ ਇਹ ਤਾਂ ਜ਼ਰੂਰ ਹੈ ਕਿ ਪੰਜਾਬ ਦੇ ਗਵਰਨਰ ਆਪਾਂ ਜਾਣਦੇ ਹਾਂ ਕਿ ਖਰੜ ਗਏ, ਉਹਨਾਂ ਜਾ ਕੇ ਪੰਜਾਬ ਦੇ ਨਾਲ ਨਾਲ ਜਿਹੜੇ ਕੇਂਦਰ ਦੀਆਂ ਸਕੀਮਾਂ ਦੀ ਸ਼ਲਾਘਾ ਵੀ ਕੀਤੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹ ਕਰ ਰਿਹਾ, ਇਹ ਕਰ ਰਿਹਾ। ਤੇ ਇਸ ਯਾਤਰਾ ਦਾ ਪਰਪਸ ਵੀ ਇਹ ਹੈ ਕਿ 24 ਦੀਆਂ ਪਾਰਲੀਮੈਂਟ ਚੋਣਾਂ ਤੋਂ ਪਹਿਲਾਂ ਕਿਸ ਤਰ੍ਹਾਂ ਦੇਸ਼ ਦੇ ਵਿੱਚ ਕਿ ਸੁਨੇਹਾ ਦਿੱਤਾ ਜਾਵੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਉਸਦੀ ਜਿਹੜੀ ਸਰਕਾਰ ਹੈ ਉਸ ਦੇ ਵੱਲੋਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਲਈ ਕੀ ਵਿਕਾਸ, ਭਲਾਈ ਸਕੀਮਾਂ, ਆਮ ਲੋਕਾਂ ਦੇ ਲਈ ਕੀ ਕੁਝ ਕੀਤਾ ਗਿਆ, ਉਹ ਸਾਰਿਆਂ ਦਾ ਇੱਕ ਸੁਨੇਹਾ ਦੇਣ ਲਈ ਵਿਕਸਿਤ ਭਾਰਤ ਯਾਤਰਾ ਸ਼ੁਰੂ ਕੀਤੀ ਗਈ। ਪੰਜਾਬ ਵਾਲਿਆਂ ਨੇ ਕਹਿਤਾ ਕਿ ਅਸੀਂ ਸਹਿਯੋਗ ਨਹੀਂ ਕਰਦੇ ਵਿਕਸਿਤ ਪੰਜਾਬ ਭਾਰਤ ਯਾਤਰਾ ਨੂੰ। ਵਜ੍ਹਾ ਇਹ ਹੈ, ਉਹ ਕਹਿੰਦੇ ਜੋ ਤੁਸੀਂ ਸਾਡੇ ਫੰਡ ਰੋਕੇ ਪਏ ਹੈ ਤੁਸੀਂ ਸਾਡਾ ਜਿਹੜਾ ਸਿਹਤ ਮਿਸ਼ਨ ਦੀ ਗੱਲ ਕਰ ਲਈਏ, ਉਹਦੇ ਫੰਡ ਨਹੀਂ ਦੇ ਰਹੇ, ਇਤਰਾਜ਼ ਤੁਹਾਨੂੰ ਇਹੀ ਹੈ। ਕਹਿੰਦੇ ਜੀ ਉੱਥੇ ਤੁਸੀਂ ਆਪਣੀਆਂ ਤਸਵੀਰਾਂ ਲਾਉਂਦੇ ਹੋ, ਮੁਹੱਲਾ ਕਲੀਨਿਕ ਬਣਾਤਾ। ਆਪਾਂ ਅੱਗੇ ਵੀ ਇਸ ਮਾਮਲੇ ਤੇ ਚਰਚਾ ਕਰਦੇ ਹਾਂ ਕਿ ਅਕਸਰ ਮੁਹੱਲਾ ਕਲੀਨਿਕ ਜਿਹੜਾ ਹੈਗਾ ਉੱਥੇ ਇਲਾਜ ਤਾਂ ਪੰਜਾਬੀਆਂ ਨੇ ਕਰਾਉਣਾ ਨਾ, ਉੱਥੇ ਮੁੱਖ ਮੰਤਰੀ bhagwant mann ਨੇ, ਅਰਵਿੰਦ ਕੇਜਰੀਵਾਲ ਨੇ ਤਾਂ ਇਲਾਜ ਕਰਾਉਣਾ ਨਹੀਂ, ਇਲਾਜ ਤਾਂ ਸਧਾਰਨ ਪੰਜਾਬੀਆਂ ਨੇ ਕਰਾਉਣ ਆਉਣਾ। ਤੇ ਜਦੋਂ ਉਹਨਾਂ ਦੇ ਫੰਡ ਰੋਕੇ ਜਾਂਦੇ ਆ ਤਾਂ ਫਿਰ ਵਿਤਕਰਾ ਤਾਂ ਪੰਜਾਬੀਆਂ ਨਾਲ, ਪੰਜਾਬ ਨਾਲ ਹੋ ਗਿਆ ਨਾ। ਇਹ ਗੱਲ। ਦੂਜੀ ਗੱਲ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਕਰ ਲਈਏ, ਪੰਜਾਬ ਪਿਛਲੇ ਦਿਨਾਂ 'ਚ ਵੱਡੇ ਫਲੱਡ ਦੇ ਜਿਹੜੇ ਮਾਰ ਚੋਂ ਨਿਕਲ ਕੇ ਗਿਆ, ਬਹੁਤ ਸਾਰੀਆਂ ਸੜਕਾਂ, ਮੰਡੀਆਂ, ਹੋਰ ਜਿਹੜਾ ਵਿਕਾਸ ਦੇ ਕੰਮ ਜਿਹੜੇ ਹੈਗੇ ਤਬਾਹ ਹੋਏ, ਬਰਬਾਦ ਹੋਏ ਆ, ਫਸਲਾਂ ਬਰਬਾਦ ਹੋਈਆਂ, ਉਹਦੇ ਲਈ ਫੰਡ ਦੀ ਜ਼ਰੂਰਤ ਸੀ। ਉਹ ਰੂਰਲ ਡਿਵੈਲਪਮੈਂਟ ਦੇ ਫੰਡ ਰੋਕੇ ਪਏ ਆ। ਉਹ ਵੀ ਕਹਿੰਦੇ ਜੀ ਤੁਸੀਂ ਜਿਹੜੇ ਹੈਗੇ ਫੰਡਾਂ ਦੀ ਦੁਰਵਰਤੋਂ ਕਰਦੇ ਹੋ, ਸਾਨੂੰ ਪਿਛਲੇ ਫੰਡਾਂ ਦਾ ਹਿਸਾਬ ਕਿਤਾਬ ਦਿਓ। ਹੁਣ ਜੇ ਪਿਛਲੇ ਫੰਡਾਂ ਦਾ ਹਿਸਾਬ ਕਿਤਾਬ ਮੰਗਿਆ ਜਾਏ, ਇਹ ਤਾਂ ਫਿਰ ਜਦੋਂ ਪੰਜਾਬੀ ਕਿਸਾਨ ਜਿੱਦਾਂ ਜਾਣਦੇ ਆ, ਇਹ ਤਾਂ ਆੜ੍ਹਤੀ ਵਾਲਾ ਕੰਮ ਹੋ ਗਿਆ। ਜਿੱਦਾਂ ਆੜ੍ਹਤੀ ਕੋਲੇ ਕਿਸਾਨ ਜਾਂਦਾ ਨਾ ਫਸਲ ਸੁੱਟਣ ਦੇ ਲਈ, ਉਹ ਕਹਿੰਦਾ ਪਹਿਲਾਂ ਪਿਛਲਾ ਵਹੀ ਖਾਤਾ ਸਾਫ਼ ਕਰ, ਫਿਰ ਤੈਨੂੰ ਮੈਂ ਦੇਊਂਗਾ ਕਣਕ ਦੇ ਝੋਨੇ ਦਾ ਕੀ ਬਚਦਾ ਤੇ ਕੀ ਨਹੀਂ ਬਚਦਾ। ਕਈ ਵਾਰੀ ਕੀ ਹੁੰਦਾ, ਜਿਹੜਾ ਚੁਸਤ ਆੜ੍ਹਤੀਆ ਹੁੰਦਾ ਜਾਂ ਅੱਗੇ ਜਿਹੜਾ ਕਰਜ਼ਈ ਬੈਠਾ ਹੁੰਦਾ, ਉਹ ਸਾਰੀ ਫਸਲ ਹੀ ਆਪਣੇ ਕੋਲੇ ਰੋਕ ਲੈਂਦਾ ਤੇ ਕਹਿੰਦਾ ਹੋਰ ਦੱਸ ਹੋਰ ਕੀ ਕਰਜ਼ਾ ਲੈਣਾ ਤੂੰ। ਇਹੀ ਗੱਲ ਕੇਂਦਰ ਪੰਜਾਬ ਨਾਲ ਕਰ ਰਿਹਾ, ਸਾਰੇ ਫੰਡ ਰੋਕੀ ਬੈਠਾ। ਫੰਡ ਰੋਕ ਕੇ ਹੁਣ ਜਿਹੜਾ ਨਵੇਂ ਫੰਡ ਲੈਣ ਦੀ ਗੱਲ ਕਰਦੇ ਆ, ਉਹ ਕਹਿੰਦੇ ਤਾਂ ਮਿਲਣਗੇ ਜੇ ਤੁਸੀਂ ਪਿਛਲਿਆਂ ਦਾ ਹਿਸਾਬ ਕਿਤਾਬ ਦਿਓਗੇ। ਪਿਛਲਿਆਂ ਦਾ ਹਿਸਾਬ ਕਿਤਾਬ ਇੱਥੇ ਕਿਤੇ ਅਮਰਿੰਦਰ ਰਿਹਾ, ਕਿਤੇ ਪ੍ਰਕਾਸ਼ ਸਿੰਘ ਬਾਦਲ ਰਿਹਾ, ਪਹਿਲੀਆਂ ਸਰਕਾਰਾਂ ਰਹੀਆਂ। ਹੁਣ ਮੁੱਖ ਮੰਤਰੀ bhagwant mann ਸਾਰੀਆਂ ਪਿਛਲੀਆਂ ਸਰਕਾਰਾਂ ਲਈ ਤਾਂ ਜ਼ਿੰਮੇਵਾਰ ਨਹੀਂ ਨਾ ਹੈ।
ਜੀ ਬਿਲਕੁਲ।
ਸੋ ਇਸ ਕਰਕੇ ਇਹਨਾਂ ਨੇ ਕਿਹਾ ਕਿ ਜੇ ਤੁਸੀਂ ਸਾਨੂੰ ਫੰਡਸ ਮੁਹੱਈਆ ਨਹੀਂ ਕਰੋਗੇ, ਸਾਨੂੰ ਸਹਿਯੋਗ ਨਹੀਂ ਦਿਓਗੇ, ਤਾਂ ਅਸੀਂ ਭਾਰਤ ਵਿਕਾਸ ਯਾਤਰਾ ਨੂੰ ਵੀ ਸਹਿਯੋਗ ਨਹੀਂ ਕਰਾਂਗੇ।
ਇਹਨਾਂ ਨੇ ਕੀ ਕੀਤਾ, ਮੁੱਖ ਮੰਤਰੀ bhagwant mann ਉਹਨਾਂ ਨੇ, ਇਹਨਾਂ ਦਾ ਜਿਹੜਾ ਸਿਹਤ ਵਿਭਾਗ ਹੈ, ਇਹਨਾਂ ਸੋਮਵਾਰ ਨੂੰ ਆਰਡਰ ਜਾਰੀ ਕਰਤੇ ਕਿ ਜਿੰਨੇ ਵੀ ਸਿਹਤ ਵਿਭਾਗ ਨਾਲ ਜੁੜੇ ਅਧਿਕਾਰੀ ਹੈ, ਮਹਿਕਮਾ ਹੈ, ਕੋਈ ਜ਼ਰੂਰਤ ਨਹੀਂ ਇਹ ਯਾਤਰਾ ਦੇ ਨਾਲ ਜਾਣ ਦੀ ਜਾਂ ਉਹਨਾਂ ਦੇ ਵਿਖਿਆਨ ਕਰਨ ਦੀ।
ਜੀ।
ਇਸੇ ਤਰੀਕੇ ਨਾਲ ਰੂਰਲ ਡਿਵੈਲਪਮੈਂਟ ਜਿਹੜਾ ਹੈਗਾ ਡਿਪਾਰਟਮੈਂਟ ਹੈਗਾ, ਪੇਂਡੂ ਵਿਕਾਸ ਪੰਚਾਇਤ ਮਹਿਕਮਾ, ਉਹ ਪੰਚਾਇਤ ਮਹਿਕਮੇ ਦੇ ਵੀ ਜਿਹੜੇ ਹੈਗੇ ਸਾਰੇ ਅਧਿਕਾਰੀ ਵੱਖਰੇ ਵੱਖਰੇ ਪੱਧਰ ਦੇ ਜਿਹੜੇ ਹੈਗੇ ਨਾਲ ਲੱਗੇ ਹੋਏ ਸੀ। ਮਨਰੇਗਾ ਜਿਹੜਾ ਹੈਗਾ ਬਹੁਤ ਵੱਡਾ ਇੱਕ ਸਿਸਟਮ ਹੈਗਾ, ਮਨਰੇਗਾ ਵਾਲੇ ਜਿਹੜੇ ਹੈਗੇ ਨਾਲ ਜਾਂਦੇ ਸੀ, ਹੋਰ ਸਾਰਾ ਇੱਦਾਂ ਲਾਲ ਲਸ਼ਕਰ ਨਾਲ ਜਾਂਦਾ ਸੀ।
ਜੀ।
ਉਹ ਸਾਰਿਆਂ ਨੂੰ ਕਹਿਤਾ ਵੀ ਤੁਹਾਨੂੰ ਨਾਲ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਸਾਨੂੰ ਸਹਿਯੋਗ ਨਹੀਂ ਕਰਦੇ। ਇਸੇ ਤਰੀਕੇ ਨਾਲ ਵਿਕਾਸ ਨਾਲ ਜਿਹੜੇ ਜ਼ਿਲ੍ਹਾ ਪੱਧਰ ਦੇ ਅਧਿਕਾਰੀ ਜੁੜੇ ਹੁੰਦੇ ਆ, ਉਹ ਨਾਲ ਜਾਂਦੇ ਸੀ, ਉਹਨਾਂ ਨੂੰ ਕਹਿਤਾ ਜਾਣ ਦੀ ਲੋੜ ਨਹੀਂ।
ਜੀ।
ਹੁਣ ਜੇ ਆਪਾਂ ਗੱਲ ਕਰਦੇ ਹਾਂ ਪੰਚਾਇਤੀ ਮਹਿਕਮੇ ਦੀ, ਤਾਂ ਉਹਦੇ ਜਿਹੜੇ ਡਾਇਰੈਕਟਰ ਹੈ ਉਹ ਤਾਂ ਘੱਟੋ ਘੱਟ ਜਿਹੜਾ ਕਾਫੀ ਲੰਬੇ ਦਿਨਾਂ ਦੀ ਛੁੱਟੀ 'ਤੇ ਚਲਿਆ ਗਿਆ।
ਜੀ।
ਉਹ ਛੁੱਟੀ 'ਤੇ ਜਾਣ ਦੇ ਨਾਲ ਹੁਣ ਇਹ ਹੋਇਆ ਕਿ ਉਹ ਡਿਪਾਰਟਮੈਂਟ ਦੇ ਤਾਂ ਕਿਸੇ ਨੂੰ ਪੁੱਛਗਿੱਛ ਹੀ ਨਹੀਂ ਹੋ ਸਕਦੀ। ਇੱਦਾਂ ਹੀ ਸਿਹਤ ਵਿਭਾਗ ਦੇ ਅਧਿਕਾਰੀਆਂ ਕੋਲੋਂ ਵੀ ਜਦੋਂ ਮਹਿਕਮੇ ਵਾਲੇ ਆਪਣੇ ਜਰਨਲਿਸਟ ਜਿਹੜੇ ਹੈਗੇ ਕੋਈ ਸਵਾਲ ਪੁੱਛਦੇ ਕਿ ਦੱਸੋ ਜੀ ਕਿਉਂ ਨਹੀਂ ਕੋਆਪਰੇਟ ਕਰ ਰਹੇ, ਤਾਂ ਉਹ ਕੋਈ ਜਵਾਬ ਤਾਂ ਨਹੀਂ ਸਿੱਧੇ ਤੌਰ 'ਤੇ ਦੇ ਰਹੇ, ਪਰ ਕੇਂਦਰ ਨੂੰ ਜ਼ਰੂਰ ਜਵਾਬ ਦਿੱਤਾ ਕਿ ਜਿਹੜੀ ਇਹ ਵਿਕਾਸ ਯਾਤਰਾ ਹੈਗੀ ਹੈ, ਵਿਕਾਸ ਯਾਤਰਾ ਨੂੰ ਪੰਜਾਬ ਸਹਿਯੋਗ ਨਹੀਂ ਕਰੇਗਾ।
ਜੀ।
ਸਹਿਯੋਗ ਇਸ ਕਰਕੇ ਨਹੀਂ ਕਰੇਗਾ ਕਿ ਤੁਸੀਂ ਪੰਜਾਬ ਨੂੰ ਸਹਿਯੋਗ ਨਹੀਂ ਦਿੰਦੇ, ਤੁਸੀਂ ਪੰਜਾਬ ਨੂੰ ਫੰਡ ਨਹੀਂ ਦਿੰਦੇ, ਚਾਹੇ ਸਿਹਤ ਦੀ ਗੱਲ ਹੋਵੇ, ਚਾਹੇ ਪੇਂਡੂ ਵਿਕਾਸ ਦੀ ਗੱਲ ਹੋਵੇ, ਸੜਕਾਂ ਦੀ ਗੱਲ ਹੋਵੇ, ਦੂਜੇ ਮਸਲਿਆਂ ਦੀ ਗੱਲ ਹੋਵੇ, ਜੇ ਪੰਜਾਬ ਨਾਲ ਵਿਤਕਰਾ ਕਰੋਗੇ ਤਾਂ ਪੰਜਾਬ ਵੱਲੋਂ ਵੀ ਇਸ ਤਰ੍ਹਾਂ ਦਾ ਢੁਕਵਾਂ ਜਵਾਬ ਮਿਲੇਗਾ।
ਜੀ। ਜੀ।
ਮੁੱਖ ਮੰਤਰੀ bhagwant mann ਕਈ ਦਹਾਕਿਆਂ ਬਾਅਦ ਪਹਿਲਾ ਮੁੱਖ ਮੰਤਰੀ ਅਜਿਹਾ ਆਇਆ ਜਿਹਨੇ ਇਹ ਗੱਲ ਠੋਕ ਕੇ ਕਹੀ ਹੈ ਕਿ ਜੇ ਕੇਂਦਰ ਵਾਲੇ ਇਸ ਤਰ੍ਹਾਂ ਵਤੀਰਾ ਕਰਨਗੇ ਤਾਂ ਅਸੀਂ ਵੀ ਤੁਹਾਡੇ ਨਾਲ ਇਹੋ ਜਿਹਾ ਵਤੀਰਾ ਕਰਾਂਗੇ।
ਜੀ। ਬਿਲਕੁਲ।
ਮੈਂ ਗੱਲ ਹੋਰ ਜ਼ਰੂਰ ਜਿਹੜੀ ਹੈ ਸਾਂਝੀ ਕਰਨੀ ਚਾਹਾਂਗਾ ਜੋ ਦਰਸ਼ਕਾਂ ਦੇ ਨਾਲ, ਕਿਉਂਕਿ ਪਿਛਲੀਆਂ ਸਰਕਾਰਾਂ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਨਾ, ਪਿਛਲੀਆਂ ਸਰਕਾਰਾਂ 'ਚ ਕੌਣ ਸੀ? ਪ੍ਰਕਾਸ਼ ਸਿੰਘ ਬਾਦਲ 10 ਸਾਲ ਘੱਟੋ ਘੱਟ ਲਗਾਤਾਰ ਰਹੇ, ਉਹ ਤੋਂ ਪਹਿਲਾਂ ਵੀ ਰਹੇ ਜਿਹੜੇ ਹੈਗੇ ਆ, ਤੇ ਉਹਨਾਂ ਦੀ ਸਾਂਝ ਸੀ ਭਾਜਪਾ ਨਾਲ।
ਬਿਲਕੁਲ।
ਸੋ ਉਦੋਂ ਤਾਂ ਜੋ ਦੇਤਾ ਦੇਤਾ, ਜੋ ਨਹੀਂ ਦੇਤਾ ਨਹੀਂ ਦੇਤਾ, ਜਾਂ ਕਿਰਪਾ ਨਾਲ ਹੱਥ ਬੰਨ੍ਹ ਕੇ ਜੇ ਕੁਛ ਚੀਜ਼ ਮੰਗ ਗਈ ਲੈ ਲਈ, ਲੜਾਈ ਵਾਲਾ ਤੇ ਟਕਰਾਅ ਵਾਲੀ ਤਾਂ ਕੋਈ ਸਥਿਤੀ ਹੈ ਹੀ ਨਹੀਂ ਸੀ, ਸਹਿਯੋਗ ਦੀ ਸਥਿਤੀ ਸੀ ਨਾ।
ਜੀ।
ਬਾਅਦ ਚ ਆ ਕੇ ਕੈਪਟਨ ਅਮਰਿੰਦਰ ਸਿੰਘ, ਹੁਣ ਕੈਪਟਨ ਅਮਰਿੰਦਰ ਸਿੰਘ ਬਾਰੇ ਮੈਨੂੰ ਅਜੇ ਤੱਕ ਯਾਦ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਹੁੰਦੇ ਸੀ, ਕਹਿੰਦੇ ਇਹ ਤਾਂ ਆਜ਼ਾਦ ਫੌਜੀ ਹੈ। ਫੌਜੀ ਕਹਿ ਕੇ ਬਣਾਉਂਦੇ, ਜੇ ਫੌਜ ਕੋਈ ਇੱਕ ਰਿਹਾ ਹੋਵੇ ਨਾ, ਉਹਨੂੰ ਇੱਕ ਵਾਰੀ ਕਹਿ ਦਿਓ ਕਿ ਤੂੰ ਤਾਂ ਬੜਾ, ਤੇਰੀ ਤਾਂ ਬੜਾ ਕੰਮ ਹੈਗਾ ਫੌਜ ਦੇ ਵਿੱਚ, ਤੇਰਾ ਬੜਾ ਨਾਂ ਰਿਹਾ ਜਾਂ ਹੋਰ ਤੇਰੀ ਬੜੀ ਦੇਸ਼ ਦੇ ਪ੍ਰਤੀ ਤੇਰੀ ਦੇਣ ਹੈ। ਲੱਗਦਾ ਕਿ ਕੈਪਟਨ ਅਮਰਿੰਦਰ ਤਾਂ ਇਸੇ ਗੱਲ ਨਾਲ ਹੀ ਵਡਿਆਏ ਜਾਂਦੇ ਸੀ ਜਦੋਂ ਕਹਿੰਦੇ ਸੀ ਤਾਂ ਆਜ਼ਾਦ ਫੌਜੀ ਹੈ।
ਜੀ।
ਗੱਲ ਵੈਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਹੀ ਕਹਿੰਦੇ ਸੀ, ਆਜ਼ਾਦ ਫੌਜੀ ਸੀ ਤਾਂ ਛਾਲ ਮਾਰ ਕੇ ਅੱਜ ਭਾਜਪਾ ਜਾ ਕੇ ਬਹਿ ਗਿਆ ਨਾ, ਕਿਉਂਕਿ ਕੰਟਰੋਲ ਨਹੀਂ ਸੀ ਹੈ ਸੋ ਇਸ ਕਰਕੇ ਪਹਿਲਾਂ ਆਜ਼ਾਦ ਫੌਜੀਆਂ ਦੀ ਸਰਕਾਰ ਰਹੀ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ ਇਹ ਦੋਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਅੱਜ ਜਦੋਂ ਆਪਾਂ ਗੱਲ ਕਰਦੇ ਹਾਂ, ਕਈ ਗੱਲਾਂ 'ਚ ਬਿਲਕੁਲ ਸਹੀ ਕਹਿੰਦਾ ਉਹ ਕਹਿੰਦਾ 25 ਸਾਲ, 20-25 ਸਾਲ ਤਾਂ ਦੋ ਮੁੱਖ ਮੰਤਰੀਆਂ ਨੇ ਰਾਜ ਕੀਤਾ।
ਜੀ। ਜੀ। ਜੀ।
ਮੁੱਖ ਮੰਤਰੀ ਜਿਹੜਾ ਹੈਗਾ ਇਹੀ ਜਿਹੜਾ ਆਪਣਾ ਕੈਪਟਨ ਅਮਰਿੰਦਰ, ਇਸੇ ਤਰੀਕੇ ਨਾਲ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਦੋਨਾਂ ਮੁੱਖ ਮੰਤਰੀਆਂ ਦਾ ਰਾਜ 20-25 ਸਾਲ ਤੱਕ ਰਿਹਾ। ਸੋ ਜਵਾਬਦੇਹੀ ਤਾਂ ਇਹਨਾਂ ਦੀ ਬਣਦੀ ਹੈ। ਹੁਣ ਇਹਨਾਂ ਦੇ ਹੁੰਦਿਆਂ ਤਾਂ ਨਾ ਪੰਜਾਬ ਨਾਲ ਕੋਈ, ਮੈਂ ਤਾਂ ਘੱਟੋ ਘੱਟ ਬੀਂਗ ਏ ਜਰਨਲਿਸਟ ਕੋਈ ਬਹੁਤਾ ਲੰਬਾ ਚੌੜਾ ਟਕਰਾਅ ਦੇਖਿਆ ਨਹੀਂਗਾ।
ਜੀ।
ਸਿਧਾਂਤਕ ਮੁੱਦਿਆਂ ਤੇ ਜ਼ਰੂਰ ਹੈ ਕਿਤੇ ਪਾਣੀਆਂ ਦੀ ਵੰਡ ਦੇ ਮਾਮਲੇ ਨੂੰ ਲੈ ਕੇ ਜਾਂ ਹੋਰ ਵਿਧਾਨ ਸਭਾ 'ਚ ਹੋਇਆ ਹੋਵੇ, ਪਰ ਇਹੋ ਜਿਹਾ ਨਹੀਂ ਹੋਇਆ ਕਿ ਰੋਜ਼ ਟੱਲੀ ਖੜਕਾਈ ਜਾਂਦੀ ਹੋਵੇ।
ਜੀ।
ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਫੈਸਲਾ ਜਿਹੜਾ ਲਿਆ, ਪੰਜਾਬ ਦਾ ਸੁਨੇਹਾ ਦਿੱਤਾ ਹੈ ਕੇਂਦਰ ਨੂੰ ਇਸ ਤਰੀਕੇ ਦੇ ਨਾਲ ਕਿ ਜੇ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਵਤੀਰਾ ਕਰੋਗੇ, ਆਹ ਤੁਹਾਡੀਆਂ ਜਿਹੜੀਆਂ ਵਿਕਾਸ ਯਾਤਰਾਵਾਂ ਹੈ, ਇਹਨਾਂ ਨੂੰ ਪੰਜਾਬ 'ਚ ਕੋਈ ਸਹਿਯੋਗ ਨਹੀਂ ਦੇਗਾ। ਹੁਣ ਇਹ ਠੀਕ ਹੈ ਕਿ ਭਾਜਪਾ ਵਾਲੇ ਦੇ ਜਵਾਬ 'ਚ ਕਹਿ ਰਹੇ ਆ ਜੀ ਇਹ ਵਿਕਾਸ ਦੇ ਲਈ ਬਹੁਤ ਵੱਡਾ ਨੁਕਸਾਨ ਹੋਏਗਾ ਪੰਜਾਬ ਦਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀਗਾ, ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਵਤੀਰਾ ਸਹੀ ਨਹੀਂ ਹੈ।
ਜੀ,
ਖਾਸ ਤੌਰ ਤੇ ਸੁਨੀਲ ਜਾਖੜ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਆ, ਉਹ ਲਗਾਤਾਰ ਇਸ ਮਾਮਲੇ ਤੇ ਕ੍ਰਿਟੀਸਾਈਜ਼ ਕਰ ਰਹੇ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ। ਖੈਰ ਉਹਨਾਂ ਦਾ ਅਧਿਕਾਰ ਹੈ ਪੋਲੀਟੀਕਲ ਤੌਰ ਤੇ ਗੱਲ ਕਹਿਣ ਦਾ, ਉਹ ਆਪਣੀ ਜਗ੍ਹਾ ਤੇ ਸਹੀ ਹੋ ਸਕਦੇ ਆ ਪਰ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਹੈਗਾ ਇਸ ਮਾਮਲੇ ਤੇ ਟਸ ਤੋਂ ਮਸ ਨਹੀਂ ਹੋ ਰਿਹਾ।
ਜੀ,
ਕਹਿੰਦਾ ਕਰਤਾ ਤਾਂ ਕਰਤਾ, ਕਿਉਂਕਿ ਕੇਂਦਰ ਦਾ ਵਤੀਰਾ ਤੇ ਫਿਰ ਪੰਜਾਬ ਦਾ ਵਤੀਰਾ। ਇੱਕ ਬਹੁਤ ਅੱਛੇ ਪੰਜਾਬ ਦੇ ਵੱਡੇ ਕੱਦਾਵਰ ਕਵੀ ਹੋਏ ਆ ਉਹ ਪੰਜਾਬ ਦੇ ਜਿਹੜਾ ਕਿਸ ਤਰ੍ਹਾਂ ਦਾ ਪੰਜਾਬ ਦਾ ਖਾਸਾ ਕਿਹੋ ਜਿਹਾ, ਪੰਜਾਬੀਆਂ ਦਾ ਸੁਭਾਅ ਕਿਹੋ ਜਿਹਾ, ਉਹਦੇ ਬਾਰੇ ਉਹਨਾਂ ਨੇ ਆਪਣੀ ਕਵਿਤਾ 'ਚ ਗੱਲ ਲਿਖੀ ਕਿ ਜਿਹੜੇ ਪੰਜਾਬੀ ਹੈਗੇ ਨਾ, ਇਹ ਪਿਆਰ ਨਾਲ ਤਾਂ ਕਰਨ ਗੁਲਾਮੀ, ਪਿਆਰ ਨਾਲ ਇਹਨਾਂ ਤੋਂ ਗੁਲਾਮੀ ਕਰਾ ਲਓ, ਪਰ ਜੇ ਤੁਸੀਂ ਅੱਗੇ ਅੱਖਾਂ ਕੱਢੋਗੇ ਤਾਂ ਫਿਰ ਡਾਂਗਾ ਮੋਢੇ ਤੇ ਖੜੀਆਂ ਕਰਕੇ ਲਾਰ ਕੇ ਖੜੇ ਹੋ ਜਾਂਦੇ ਆ।
ਜੀ, ਬਿਲਕੁਲ।
ਸੋ ਜੇ ਤਾਂ ਪੰਜਾਬੀਆਂ ਨੂੰ ਤੁਸੀਂ ਪਿਆਰ ਨਾਲ ਰੱਖੋਗੇ ਸਭ ਕੁਝ ਲੈ ਸਕਦੇ ਹੋ, ਪਰ ਜੇ ਪੰਜਾਬੀਆਂ ਨੂੰ ਅੱਖਾਂ ਕੱਢੋਗੇ ਤਾਂ ਫਿਰ ਪੰਜਾਬੀ ਵੀ ਅੱਗੋਂ ਡਾਂਗ ਕੱਢਣੀ ਜਾਣਦੇ ਆ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਕਰਕੇ ਦਿਖਾਤਾ।
ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਪੰਜਾਬ ਦੀ ਤੁਸੀਂ ਗੱਲਬਾਤ ਕਰ ਰਹੇ ਹੋ ਤਾਂ ਧਾਰਮਿਕ ਹਲਕਿਆਂ ਦੇ ਵਿੱਚ ਕਾਫੀ ਚਰਚਾ ਛਿੜੀ ਹੋਈ ਹੈ ਜਦੋਂ ਤੋਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਮਾਮਲੇ ਦੇ ਵਿੱਚ ਰਿਪੋਰਟ ਜਨਤਕ ਹੋਈ ਹੈ, ਉਸ ਤੋਂ ਬਾਅਦ ਲਗਾਤਾਰ ਅਕਾਲੀ ਦਲ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਪਹਿਲਾਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਉਂਕੇ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਸੀ, ਤਾਂ ਹੁਣ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵੱਲੋਂ ਤੇ ਹੋਰ ਪੰਥਕ ਧਿਰਾਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਬਰਸੀ ਮਨਾਈ ਗਈ ਹੈ ਤੇ ਨਾਲ ਹੀ ਅਪੀਲ ਕੀਤੀ ਗਈ ਹੈ ਕਿ ਫਕਰੇ ਕੌਮ ਜੋ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਹੋਇਆ ਸੀ ਉਹ ਵਾਪਸ ਲਿਆ ਜਾਵੇ। ਤੇ ਇਹ ਮੰਗ ਸਿਰਫ ਪੰਜਾਬ 'ਚੋਂ ਨਹੀਂ ਉੱਠ ਰਹੀ, ਇੰਗਲੈਂਡ ਦੀਆਂ ਵੀ ਸਿੱਖ ਸੰਗਤਾਂ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਨੇ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕੀਤੀ ਹੈ ਕਿ ਅਕਾਲੀ ਦਲ ਤੋਂ ਲਗਾਤਾਰ ਸਵਾਲਾਂ ਦੇ ਘੇਰੇ ਵਿੱਚ ਹੈ ਤੇ ਨਾਲੇ ਫਕਰੇ ਕੌਮ ਵਾਪਸ ਲਿਆ ਜਾਵੇ ਪ੍ਰਕਾਸ਼ ਸਿੰਘ ਬਾਦਲ ਨੂੰ ਜੋ ਦਿੱਤਾ ਹੋਇਆ।
ਜੀ, ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦਾ ਜਿਹੜਾ ਇਸ ਤਰੀਕੇ ਨਾਲ ਜਿਹੜਾ ਮਾਮਲਾ ਉੱਠ ਰਿਹਾ ਹੈ, ਇਹ ਬਹੁਤ ਵੱਡਾ ਭਾਵੁਕ ਮੁੱਦਾ ਹੈ। ਦੁਨੀਆ ਭਰ 'ਚ ਜਿੱਦਾਂ ਤੁਸੀਂ ਇੰਗਲੈਂਡ ਦੀ ਗੱਲ ਕੀਤੀ ਆ, ਹੋਰਾਂ ਮੁਲਕਾਂ ਦੇ ਵਿੱਚ ਵੀ ਇਹ ਸਵਾਲ ਉੱਠ ਰਹੇ ਆ, ਕਿਉਂਕਿ ਪੰਜਾਬੀਆਂ ਦੇ ਲਈ ਇੱਕ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣ, ਉਹ ਜਥੇਦਾਰ ਨੂੰ ਇਸ ਤਰੀਕੇ ਨਾਲ ਕੋਹ ਕੋਹ ਕੇ ਮਾਰਿਆ ਗਿਆ ਹੋਵੇ, ਸ਼ਹੀਦ ਕੀਤਾ ਗਿਆ ਹੋਵੇ, ਔਰ ਆਪਣੀਆਂ ਸਰਕਾਰਾਂ ਹੁਣ ਆਪਾਂ ਤਾਂ ਗੱਲ ਕਰਦੇ ਨੇ ਕਿ ਦਿੱਲੀ ਵਾਲਿਆਂ ਨੇ ਇਨਸਾਫ ਨਹੀਂ ਦਿੱਤਾ, ਆਪਾਂ ਹੁਣੇ ਕਹਿ ਕੇ ਹਟੇ ਹਾਂ ਕਿ ਦਿੱਲੀ ਵਾਲੇ ਪੰਜਾਬ ਨਾਲ ਵਿਤਕਰਾ ਕਰਦੇ ਆ।
ਬਿਲਕੁਲ।
ਜਦੋਂ ਪੰਜਾਬ ਵਾਲਿਆਂ ਦੀਆਂ ਆਪਣੀਆਂ ਸਰਕਾਰਾਂ ਹੈ, ਪੰਜਾਬ ਵਾਲੇ ਪੰਜਾਬੀਆਂ ਨਾਲ ਕਿਵੇਂ ਕਰਦੇ ਆ?
ਬਿਲਕੁਲ।
ਇਹ ਵੀ ਇੱਕ ਵੱਡਾ ਸਵਾਲ ਹੈ। ਜਥੇਦਾਰ ਗੁਰਦੇਵ ਸਿੰਘ ਕੌਂਕੇ ਕਿ ਜਿਹੜਾ ਕਈ ਦਹਾਕੇ ਨਿਕਲ ਗਏ, ਉਹਨੂੰ ਜਿਸ ਤਰ੍ਹਾਂ ਉਹਨਾਂ ਦੀ ਸ਼ਹਾਦਤ ਹੋਈ police ਵੱਲੋਂ, ਜਿਸ ਤਰ੍ਹਾਂ ਉਹਨਾਂ ਤੇ ਗੈਰ ਮਨੁੱਖੀ ਜਿਹੜਾ ਹੈਗਾ ਜ਼ੁਲਮ ਤਸ਼ੱਦਦ ਕੀਤਾ ਗਿਆ, ਉਹਨਾਂ ਤੇ ਤਸ਼ੱਦਦ ਢਾਇਆ ਗਿਆ, ਔਰ ਸਰਕਾਰਾਂ ਬਦਲਦੀਆਂ ਗਈਆਂ। ਦੇਖੋ, ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ, ਜਦੋਂ ਇਹ ਮੰਦਭਾਗਾ ਕਾਰਾ ਵਾਪਰਿਆ, ਬੇਅੰਤ ਸਿੰਘ ਦੀ ਆਪਣੀ ਇੱਕ ਸੋਚ ਹੋ ਸਕਦੀ ਹੈ ਕਿ ਮੈਂ ਇਸ ਤਰ੍ਹਾਂ ਕਰਨਾ ਜਾਂ ਉਸ ਤਰ੍ਹਾਂ ਕਰਨਾ, ਉਹ ਪੰਥ ਦੇ ਨਾਲ ਉਸ ਦਾ ਜਿਹੜਾ ਸੰਬੰਧਿਤ ਤੌਰ ਤੇ ਕੋਈ ਲੈਣਾ ਦੇਣਾ ਨਹੀਂ ਸੀ ਉਸ ਤੋਂ ਬਾਅਦ ਜਿਹੜੀ ਪੰਥਕ ਸਰਕਾਰ ਕਹਾਉਂਦੀ ਹੈ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਸਰਕਾਰ ਆਈ ਉਹਨਾਂ ਦੇ ਸਮਿਆਂ 'ਚ ਇੱਕ ਜਾਂਚ ਕਮੇਟੀ ਵੀ ਬਣੀ, ਪੜਤਾਲ ਵੀ ਕੀਤੀ police ਅਧਿਕਾਰੀ ਵੱਲੋਂ।
ਜੀ। ਜੀ,
ਉਹ ਜਿਹੜੀ ਰਿਪੋਰਟ ਹੈ ਉਹੀ ਦਹਾਕਿਆਂ ਤੱਕ ਜਿਹੜੀ ਧੂਲ ਚੜ੍ਹਦੀ ਰਹੀ, ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋਈ? ਹੁਣ ਇਸ ਕਰਕੇ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਵਾਪਸ ਲੈਣ ਦੀ ਗੱਲ ਕੀਤੀ ਜਾ ਰਹੀ ਹੈ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ 'ਚ ਜਿਹੜੀ ਜਾਂਚ ਹੋਈ ਸੀ, ਉਸ ਜਾਂਚ ਮੁਤਾਬਕ ਭਾਈ ਗੁਰਦੇਵ ਸਿੰਘ ਕੌਂਕੇ ਦੇ ਜਿਹੜੇ ਦੋਸ਼ੀ ਸੀ, ਕਾਤਲ ਸੀ, ਉਹਨਾਂ ਨੂੰ ਸਜ਼ਾਵਾਂ ਕਿਉਂ ਨਹੀਂ ਦਿੱਤੀਆਂ ਜਾ ਸਕੀਆਂ?
ਜੀ,
ਪੰਥਕ ਸਰਕਾਰ ਹੋਵੇ, ਪੰਥਕ ਸਰਕਾਰ ਦੇ ਚੱਲਦਿਆਂ ਅਕਾਲ ਤਖਤ ਦੇ ਜਥੇਦਾਰ ਦਾ ਮੁੱਦਾ ਹੋਵੇ, ਉਸ ਮੁੱਦੇ ਤੇ ਤੁਸੀਂ ਕੋਈ ਕਾਰਵਾਈ ਨਾ ਕਰੋ ਫਿਰ ਸਵਾਲ ਤਾਂ ਉੱਠਣਗੇ ਹੀ ਉੱਠਣਗੇ।
ਬਿਲਕੁਲ, ਜੀ, ਬਿਲਕੁਲ।
ਹਾਲਾਂਕਿ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਸ ਮਾਮਲੇ ਨੂੰ ਲਿਆ, ਉਹਨਾਂ ਵੱਲੋਂ ਵੀ ਭਾਈ ਕੌਂਕੇ ਦੀ ਯਾਦ ਵਿੱਚ ਭੋਗ ਪਾਏ ਗਏ ਆ ਉਹਨਾਂ ਵੱਲੋਂ ਵੀ ਕਮੇਟੀ ਬਣਾਈ ਗਈ ਹੈ, ਉਹਨਾਂ ਨੇ ਵੀ ਕਿਹਾ ਕਿ ਇਸ ਮਾਮਲੇ ਤੇ ਨਿਆਂ ਤੇ ਇਨਸਾਫ ਮਿਲਣਾ ਚਾਹੀਦਾ।
ਜੀ, ਜੀ।
ਹੁਣ ਇੱਕ ਦਿਲਚਸਪ ਸਥਿਤੀ ਜਿਹੜੀ ਕਿ ਮੈਂ ਕਹਾਂਗਾ, ਜੋ ਤੁਸੀਂ ਆਪਣੇ ਦਰਸ਼ਕਾਂ ਨਾਲ ਜ਼ਰੂਰ ਇਹ ਸਾਂਝੀ ਕਰਨੀ ਚਾਹਾਂਗੇ।
ਬਿਲਕੁਲ।
ਇਸ ਵੇਲੇ ਜਿਹੜੀ ਸਥਿਤੀ ਬਣੀ ਵੀ ਹੈ, ਸਥਿਤੀ ਇਹ ਹੈ ਕਿ ਹੁਣ ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਹੈਗੀ ਆਮ ਆਦਮੀ ਪਾਰਟੀ ਦੀ, ਮੁੱਖ ਮੰਤਰੀ bhagwant mann ਦੀ, ਮੁੱਖ ਮੰਤਰੀ bhagwant mann ਦੀ ਸਰਕਾਰ ਨੂੰ ਹੁਣ ਜਦੋਂ ਦਿੱਲੀ ਦੇ ਜਿਹੜੇ ਪੰਥਕ ਧਿਰਾਂ ਵੱਲੋਂ ਮਤਾ ਪਾ ਕੇ ਗੱਲ ਕੀਤੀ ਗਈ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅਸੀਂ ਮੁੱਖ ਮੰਤਰੀ bhagwant mann ਨੂੰ ਅਪੀਲ ਕਰਾਂਗੇ, ਜਾ ਕੇ ਮਿਲਾਂਗੇ, ਮੁਲਾਕਾਤ ਕਰਾਂਗੇ ਕਿ ਭਾਈ ਕੌਂਕੇ ਦੇ ਮਾਮਲੇ 'ਚ ਜਿਹੜੇ ਵੀ ਦੋਸ਼ੀ ਹੈ ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ ਜਾਵੇ, ਨਿਆਂ ਤੇ ਇਨਸਾਫ ਦਿੱਤਾ ਜਾਵੇ।
ਜੀ ਜੀ,
ਹੁਣ ਇਸ ਮਾਮਲੇ ਤੇ ਜਦੋਂ ਇਹ ਗੱਲ ਆਏਗੀ ਨਾ, ਕੱਲ੍ਹ ਨੂੰ ਜਾਂਚ ਹੋਏਗੀ, ਪੜਤਾਲ ਆਏਗੀ, ਤੇ ਕਿਹਦੇ ਨਾਂ ਆਉਂਦੇ ਕਿਹਦੇ ਨਹੀਂ ਆਉਂਦੇ ਇਹ ਤਾਂ ਗੱਲ ਸਾਹਮਣੇ ਆਏਗੀ।
ਜੀ, ਬਿਲਕੁਲ।
ਪਰ ਇਹ ਜ਼ਰੂਰ ਹੈ ਇੱਕ ਨਵੀਂ ਕਿਸਮ ਦੀ ਗੱਲ ਚੱਲ ਪਈ ਹੈ। ਜਿਹੜੀ ਮੌਜੂਦਾ ਸਰਕਾਰ ਆ, ਮੌਜੂਦਾ ਸਰਕਾਰ ਨੂੰ ਕਿਹਾ ਜਾ ਰਿਹਾ ਹੈ ਕਿ ਇਸ ਮਾਮਲੇ ਤੇ ਪਿਛਲੀਆਂ ਸਰਕਾਰਾਂ ਨੇ ਤਾਂ ਕੁਝ ਨਹੀਂ ਕੀਤਾ। ਉਹਨਾਂ ਦਾ ਜਿੱਦਾਂ ਆਪਾਂ ਕਿਹਾ ਕਿ ਜਿਹੜੀ ਰਿਪੋਰਟ ਸੀ ਉਹਦੇ ਤੇ ਧੂੜ ਪਈ ਰਹੀ, ਕਿਸੇ ਨੇ ਦੇਖਿਆ ਤੱਕ ਨਹੀਂ।
ਬਿਲਕੁਲ।
ਹੁਣ ਮੁੱਖ ਮੰਤਰੀ bhagwant mann ਦੀ ਸਰਕਾਰ ਹੈ, ਜੇ ਕਿਧਰੇ ਇਸ ਮਾਮਲੇ ਤੇ ਨਿਆਂ ਤੇ ਜਾਂਚ ਵਾਲੇ ਪਾਸੇ ਨੂੰ ਤੁਰਦੀ ਹੈ ਤਾਂ ਲੱਗਦਾ ਕਿ ਕਈ ਕਿਸਮ ਦੀਆਂ ਪਰਤਾਂ ਤਹਾਂ ਇਸ ਮਾਮਲੇ 'ਚ ਖੁੱਲਣ ਦੇ ਖਦਸ਼ੇ ਹੈ।
ਜੀ, ਬਿਲਕੁਲ।
ਕਿਹਦੇ ਤੇ ਉਂਗਲ ਉੱਠੇਗੀ, ਕਿਹਦੇ ਤੇ ਨਹੀਂ ਉੱਠੇਗੀ, ਇਹ ਤਾਂ ਸਮਾਂ ਦੱਸੇਗਾ, ਪਰ ਸੰਜੀਦਾ ਮਾਮਲਾ ਹੈ। ਮੈਂ ਕੱਲ ਸੁਣ ਰਿਹਾ ਸੀਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਬੀਬੀ ਜਗੀਰ ਕੌਰ ਹਾਲਾਂਕਿ ਅਕਾਲੀ ਦਲ ਨਾਲ ਸਹਿਯੋਗ ਕਰਨ ਦੇ ਲਈ ਤਿਆਰ ਹੈ, ਇਹ ਵੀ ਕਿਹਾ ਜਾ ਰਿਹਾ ਕਿ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਅਕਾਲੀ ਦਲ ਦਾ ਇੱਕ ਹਿੱਸਾ ਹੀ ਬਣ ਜਾਣਾ।
ਜੀ, ਹੂੰ ਹੂੰ
ਪਰ ਬੀਬੀ ਜਗੀਰ ਕੌਰ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਪਿਛਲੀਆਂ ਸਰਕਾਰਾਂ ਨੇ ਤਾਂ ਠੀਕ ਹੈ ਨਹੀਂ ਕੀਤਾ, ਚਾਹੇ ਅਕਾਲੀ ਸਰਕਾਰ ਰਹੀ ਹੈ, ਕਾਂਗਰਸ ਸਰਕਾਰ ਰਹੀ ਹੈ।
ਜੀ,
ਉਹ ਕਹਿੰਦੇ ਹੁਣ ਤਾਂ ਮੁੱਖ ਮੰਤਰੀ bhagwant mann ਦੀ ਸਰਕਾਰ ਹੈ ਨਾ, ਉਹ ਕਹਿੰਦੇ ਮੈਂ ਵੀ ਕਹਿੰਦੀ ਹਾਂ ਕਿ ਸਰਕਾਰ ਨੂੰ ਕਰਨਾ ਚਾਹੀਦਾ।
ਹੂੰ
ਸੋ ਸਾਰੇ ਪਾਸਿਆਂ ਤੋਂ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ ਕਿ ਇਸ ਮਾਮਲੇ ਤੇ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ।
ਜੀ, ਹੂੰ ਜੀ,
ਸੋ ਨਜ਼ਰਾਂ ਮੁੱਖ ਮੰਤਰੀ bhagwant mann ਦੀ ਸਰਕਾਰ ਤੇ ਵੀ ਆ ਕੇ ਟਿਕ ਗਈਆਂ ਕਿ ਕੀ ਭਾਈ ਕੌਂਕੇ ਦੇ ਮਾਮਲੇ 'ਚ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਕਟਹਿਰੇ 'ਚ ਖੜੇ ਕਰਨਗੇ।
ਬਿਲਕੁਲ ਹੂੰ ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਇਸ ਵੇਲੇ ਨਜ਼ਰਾਂ ਆਪਾਂ ਕਹਿ ਦਈਏ ਕਿ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਤੇ ਵੀ ਕਾਫੀ ਟਿਕੀਆਂ ਹੋਈਆਂ ਨੇ। ਇਨੀ ਦਿਨੀ ਜਿਹੜੇ ਨਵੇਂ ਇੰਚਾਰਜ ਨੇ ਉਹ ਮੀਟਿੰਗਾਂ ਕਰ ਰਹੇ ਨੇ, ਪਰ ਉਹਨਾਂ ਮੀਟਿੰਗਾਂ ਦੇ ਵਿੱਚ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਨਹੀਂ ਜਾ ਰਹੇ, ਕਹਿੰਦੇ ਕਿ ਅੱਖਾਂ ਦਿਖਾ ਕੇ ਆਪ ਰੈਲੀਆਂ ਕਰ ਰਹੇ ਨੇ। ਲਗਾਤਾਰ ਕਾਂਗਰਸੀ ਆਗੂ ਵੀ ਇਸ ਤੋਂ ਖਫਾ ਨਜ਼ਰ ਆ ਰਹੇ ਨੇ ਤੇ ਹੁਣ ਕਹਿੰਦੇ ਕਿ ਰਾਜਾ ਵੜਿੰਗ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਅਨੁਸ਼ਾਸਨਿਕ ਕਾਰਵਾਈ ਕੀਤੀ ਜਾਵੇਗੀ ਨਵਜੋਤ ਸਿੰਘ ਸਿੱਧੂ ਦੇ ਖਿਲਾਫ। ਤਾਂ ਕਾਫੀ ਮਾਹੌਲ ਕਾਂਗਰਸ ਦੇ ਅੰਦਰ ਕਾਫੀ ਆਪਾਂ ਕਹਿੰਦੇ ਕਸ਼ਮਕਸ਼ ਵਾਲਾ ਹੈ, ਕਾਫੀ ਕਮਸਾਨ ਕਾਂਗਰਸ ਦੇ ਅੰਦਰ ਚੱਲ ਰਿਹਾ ਹੈ।
ਹੂੰ ਹੂੰ
ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਕਾਫੀ ਖਫਾ ਨਜ਼ਰ ਆ ਰਹੇ ਨੇ ਕਾਂਗਰਸੀ ਆਗੂ।
ਜਦੋਂ ਆਪਾਂ ਨਵਜੋਤ ਸਿੱਧੂ ਦੀ ਗੱਲ ਕਰਦੇ ਹਾਂ ਤੇ ਦੂਜੇ ਪਾਸੇ ਗੱਲ ਕਰਦੇ ਹਾਂ ਆਪ ਨਾਲ ਸਮਝੌਤੇ ਦੀ, ਦੋਨੇ ਐਸੇ ਮੁੱਦੇ ਹੈ ਇਹਨਾਂ ਦਿਨਾਂ ਜਿਨ੍ਹਾਂ ਨੂੰ ਲੈ ਕੇ ਕੌਮੀ ਪੱਧਰ ਤੇ ਤਾਂ ਪਤਾ ਨਹੀਂ ਕੋਈ ਉਹਨਾਂ ਦੀ ਲੀਡਰਸ਼ਿਪ ਉਲਝੀ ਆ ਕਿ ਨਹੀਂ ਉਲਝੀ, ਪਰ ਇੱਥੇ ਤਾਂ ਸਾਰੀ ਤਾਣੀ ਉਲਝੀ ਪਈ ਹੈ।
ਹੂੰ ਜੀ ਜੀ, ਬਿਲਕੁਲ।
ਇੱਕ ਦੂਜੇ ਦੇ ਖਿਲਾਫ ਬੋਲ ਰਿਹਾ, ਦੂਜਾ ਪਹਿਲੇ ਦੇ ਖਿਲਾਫ ਬੋਲ ਰਿਹਾ।
ਹੂੰ
ਇਹਨਾਂ ਨੂੰ ਜਿਹੜਾ ਆਪ ਵਾਲਿਆਂ ਤੋਂ, ਭਾਜਪਾ ਵਾਲਿਆਂ ਤੋਂ, ਅਕਾਲੀ ਦਲ ਤੋਂ ਤਾਂ ਪਤਾ ਨਹੀਂ ਡਰ ਲੱਗਦਾ ਕਿ ਨਹੀਂ ਲੱਗਦਾ, ਪਰ ਇੱਕ ਦੂਜੇ ਤੋਂ ਬਹੁਤ ਡਰ ਲੱਗਦਾ।
ਜੀ ਜੀ ਬਿਲਕੁਲ।
ਨਵਜੋਤ ਸਿੱਧੂ ਤੋਂ ਡਰਦੇ ਆ, ਕੋਈ ਕਹਿੰਦਾ ਇਹ ਪ੍ਰਧਾਨਗੀ ਨਾ ਸੰਭਾਲ ਲੇ, ਕੋਈ ਕਹਿੰਦਾ ਇਹ ਜਿਹੜਾ ਅੱਗੇ ਕੱਲ੍ਹ ਨੂੰ ਮੁੱਖ ਮੰਤਰੀ ਦਾ ਕੈਂਡੀਡੇਟ ਨਾ ਬਣ ਜੇ।
ਹੂੰ ਜੀ, ਹੂੰ
ਦੂਜੇ ਪਾਸੇ ਉਹਨਾਂ ਦਾ ਕਹਿਣਾ ਨਵਜੋਤ ਸਿੱਧੂ ਦਾ ਕਿ ਜੀ ਮੈਂ ਜਿਹੜੇ ਭ੍ਰਿਸ਼ਟ ਆਗੂਆਂ ਨਾਲ ਸਮਝੌਤਾ ਨਹੀਂ ਕਰ ਸਕਦਾ, ਮੈਂ ਤਾਂ ਕਾਂਗਰਸ ਦੇ ਲਈ ਲੜਦਾ, ਮੈਂ ਤਾਂ ਪੰਜਾਬ ਦੇ ਹਿੱਤਾਂ ਦੇ ਲਈ ਲੜਦਾ।
ਹੂੰ ਜੀ, ਹੂੰ
ਹੁਣ ਇਹ ਜਿਹੜਾ ਆਪਸ ਵਿੱਚ ਘਮਸਾਨ ਮੱਚਿਆ ਵਾ, ਮੱਚਿਆ ਤਾਂ ਪਹਿਲਾਂ ਅਸੈਂਬਲੀ ਚੋਣਾਂ ਵੇਲੇ ਵੀ ਸੀ।
ਬਿਲਕੁਲ
ਅਸੈਂਬਲੀ ਚੋਣਾਂ ਵੇਲੇ ਤਾਂ ਪੰਜਾਬ ਵਾਲਿਆਂ ਨੇ ਇਹਨਾਂ ਨੂੰ ਸਮਾਂ ਦਿੱਤਾ ਕਿ ਕੋਈ ਨਹੀਂ, ਤੁਸੀਂ ਸੱਤਾ ਚੋਂ ਬਾਹਰ ਬੈਠੋ, ਜੇ ਕੋਈ ਸਹਿਮਤੀ ਬਣਦੀ ਹੈ ਤਾਂ ਬਣਾ ਲਓ।
ਜੀ,
ਕਈ ਵਾਰੀ ਹੁੰਦਾ ਨਾ ਜਦੋਂ ਪੰਚਾਇਤ ਜੁੜਦੀ ਹੈ ਤਾਂ ਘਰ ਵਾਲਿਆਂ ਨੂੰ ਕਹਿੰਦੀ ਹੈ ਜੇ ਨਹੀਂ ਮਾਮਲਾ ਨਿਬੜਦਾ ਤਾਂ ਅਸੀਂ 4 ਦਿਨਾਂ ਬਾਅਦ ਫੇਰ ਮਿਲਾਂਗੇ, ਤੁਸੀਂ ਆਪਣੇ ਆਪਣੇ ਘਰ 'ਚ ਵਾਪਸ ਜਾਓ, ਜੇ ਤੁਸੀਂ ਸੁਲ੍ਹਾ ਸਫਾਈ ਕਰ ਲਓ ਤਾਂ ਚੰਗੀ ਗੱਲ ਹੈ।
ਹੂੰ ਜੀ, ਹੂੰ ਬਿਲਕੁਲ।
ਸੋ ਪੰਜਾਬ ਦੇ ਲੋਕਾਂ ਨੇ ਕਾਂਗਰਸ ਵਾਲਿਆਂ ਨੂੰ ਸੱਤਾ 'ਚੋਂ ਤਾਂ ਕਰਤਾ ਪਾਸੇ ਕਿ ਤੁਹਾਡੇ ਜਿਹੜੇ ਮਤਭੇਦ ਜੇ ਹੈਗੇ ਆ ਆਪਸ ਵਿੱਚ ਦੂਰ ਕਰ ਲਓ, ਫੇਰ ਆਵਾਂਗੇ, ਫੇਰ ਦੇਖਦੇ ਹਾਂ।
ਹੂੰ ਜੀ,
ਪਰ ਹੁਣ ਜਦੋਂ ਦੁਬਾਰਾ ਇਕੱਠੇ ਹੋ ਕੇ ਬਾਹਰ ਆਏ ਹੈ ਤਾਂ ਬਾਹਰ ਵੀ ਉਹੀ ਇੱਕ ਦਾ ਮੂੰਹ ਇੱਧਰ ਹੈ, ਦੂਜੇ ਦਾ ਮੂੰਹ ਇੱਧਰ ਹੈ।
ਹੂੰ ਹੂੰ
ਹੁਣ ਸੁਰਖੀਆਂ ਦੇ ਵਿੱਚ ਜਿਹੜਾ ਇਹਨਾਂ ਦਿਨਾਂ ਚੱਲ ਰਿਹਾ, ਦੇਖੋ ਕਾਂਗਰਸ ਦੇ ਬਾਰੇ 'ਚ ਕੋਈ ਚੰਗੀ ਗੱਲ ਤਾਂ ਘੱਟ ਹੀ ਆ ਰਹੀ ਹੈ, ਇਹੀ ਆ ਰਹੀ ਹੈ।
ਜੀ,
ਕੋਈ ਦੇਖੋ ਵੱਡਾ ਸਵਾਲ ਕੀ ਆ ਹੁਣ, ਵੱਡਾ ਸਵਾਲ ਨਾ ਤਾਂ ਇਹ ਕੋਈ ਕਹਿ ਰਿਹਾ ਕਿ ਕਾਂਗਰਸ ਪੰਜਾਬ ਦੇ ਹਿੱਤਾਂ ਦੇ ਲਈ ਲੜੇਗੀ ਜਾਂ ਆਪ ਨੂੰ ਘੇਰਿਆ ਜਾ ਰਿਹਾ।
ਹੂੰ ਜੀ,
ਵੱਡੇ ਸਵਾਲ ਇਹੀ ਹੈ ਕਿ ਜੀ ਨਵਜੋਤ ਸਿੱਧੂ ਕਾਂਗਰਸ 'ਚ ਰਹੇਗਾ ਕਿ ਨਹੀਂ ਰਹੇਗਾ।
ਜੀ,
ਜਿੱਦਾਂ ਤੁਸੀਂ ਆਪਾਂ ਗੱਲ ਕਰ ਰਹੇ ਹਾਂ ਕਿ ਕਾਂਗਰਸ ਦੇ ਜਿਹੜੇ ਇੰਚਾਰਜ ਹੈ, ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਜਿਹੜੇ ਹੈਗੇ ਆ, ਉਹਨਾਂ ਨੂੰ ਨਵਜੋਤ ਸਿੱਧੂ ਮਿਲੇ ਹੈ, ਕੀ ਉਹ ਜਿਹੜੇ ਹੁਣ ਕੇਂਦਰ ਨੂੰ ਰਿਪੋਰਟ ਦੇਣਗੇ ਯਾਦਵ, ਕੇਂਦਰ ਕੀ ਕਾਰਵਾਈ ਕਰੇਗਾ, ਕੀ ਕਾਰਵਾਈ ਨਹੀਂ ਕਰੇਗਾ।
ਜੀ, ਹੂੰ ਜੀ, ਹੂੰ
ਸੋ ਬੜੀ ਦਿਲਚਸਪ ਸਥਿਤੀ। ਇੱਕ ਨਾ ਮੈਨੂੰ ਕਹਾਵਤ ਜਿਹੜੀ ਹੈਗੀ ਹੈ ਜੋ ਚੇਤੇ ਆ ਰਹੀ ਹੈ, ਕੋਈ ਇੱਦਾਂ ਹੀ ਹੁੰਦਾ ਨਾ ਜਿਨ੍ਹਾਂ ਦੇ ਘਰੇ ਭੰਗ ਭੁੱਜਦੀ ਹੁੰਦੀ ਹੈ, ਕਹਿੰਦੇ ਆਪਾਂ ਮੁਹਾਵਰੇ ਦੇ ਤੌਰ ਤੇ ਇਸਤੇਮਾਲ ਕਰਦੇ ਹਾਂ ਕਿ ਜੇ ਕਿਸੇ ਖਾਣ ਪੀਣ ਦਾ ਸਮਾਨ ਜਾਂ ਇੱਦਾਂ ਦਾ ਕੋਈ ਇਸ ਤਰ੍ਹਾਂ ਦਾ ਹੁੰਦਾ ਬੰਦਾ, ਕਹਿੰਦੇ ਤਾਂ ਘਰੇ ਭੰਗ ਭੁੱਜਦੀ ਹੈ, ਇੱਥੋਂ ਕੀ ਮਿਲਣਾ।
ਬਿਲਕੁਲ। ਜੀ,
ਕਹਿੰਦੇ ਇਹੋ ਜਿਹੇ ਭੰਗ ਭੁੱਜਦੀ ਵਾਲੇ ਘਰੇ ਦੇ ਜਿਹੜਾ ਕੋਈ ਵਿਅਕਤੀ ਸੀਗਾ, ਉਹਨਾਂ ਦੇ ਘਰੇ ਰਾਤ ਨੂੰ ਚੋਰ ਚਲੇ ਗਏ ਚੋਰੀ ਕਰਨ ਵਾਸਤੇ। ਉਹ ਖੜਕਾ ਖੁੜਕਾ ਹੋਇਆ, ਹੁਣ ਮਲੰਗ ਦੇ ਘਰੋਂ, ਆਪਣੇ ਵਰਗੇ ਦੇ ਘਰੋਂ ਕਿਸੇ ਤੋਂ ਕੀ ਲੱਭਣਾ ਸੀਗਾ।
ਜੀ।
ਖੜਕਾ ਹੋਇਆ ਤਾਂ ਜਿਹੜਾ ਘਰ ਵਾਲਾ ਸੀ ਉਹ ਵੀ ਉੱਠ ਖੜਿਆ। ਉਹਨੇ ਕਿਹਾ ਉਹ ਤੁਸੀਂ ਲੱਗਦਾ ਚੋਰ ਹੋ। ਕਹਿੰਦਾ ਮੈਂ ਤਾਂ ਦਿਨੇ ਨਹੀਂ ਕੁਛ ਲੱਭਿਆ, ਤੁਸੀਂ ਰਾਤ ਨੂੰ ਵੀ ਲੱਭਦੇ ਫਿਰਦੇ ਹੋ।
ਜੀ।
ਸੋ ਕਾਂਗਰਸ ਵਾਲਿਆਂ ਦੀ ਇਹ ਸਥਿਤੀ ਬਣੀ ਵੀ ਹੈ ਜਿਹੜੀ ਹੈਗੀ ਹੈ, ਇਹਨਾਂ ਨੂੰ ਪਹਿਲਾਂ ਤਾਂ ਕੁਛ ਨਹੀਂ ਸੀ ਲੱਭਣਾ, ਹੁਣ ਇਹੋ ਜਿਹੇ ਹਾਲਾਤ 'ਚ ਕੀ ਲੱਭਣਾ।
ਬਿਲਕੁਲ।
ਇਹ ਤਾਂ ਆਪਣਾ ਘਰ ਆਪ ਹੀ ਉਜਾੜਨ ਵਾਲੇ ਪਾਸੇ ਵੱਲ ਨੂੰ ਤੁਰੇ ਵੇ ਹੈਗੇ ਆ। ਇੱਕ ਦੂਜੇ ਦੇ ਖਿਲਾਫ ਪੰਜਾਬ ਵਾਲੇ ਨੂੰ ਐਕਸੈਪਟ ਕਰਨਗੇ ਕਿ ਨਹੀਂ ਕਰਨਗੇ ਕਾਂਗਰਸ ਨੂੰ, ਇਹ ਤਾਂ ਬਾਅਦ ਦੀ ਗੱਲ ਹੈ। ਆਪ ਨਾਲ ਸਮਝੌਤਾ ਹੋਏਗਾ ਕਿ ਨਹੀਂ ਹੋਏਗਾ, ਕਿਉਂਕਿ ਆਪ ਵਾਲੇ ਵੀ ਇਹੀ ਗੱਲਾਂ ਕਹਿ ਰਹੇ ਆ ਕਿ ਜੀ ਪਹਿਲਾਂ ਤੁਸੀਂ ਤਾਂ ਇਕੱਠੇ ਹੋ ਜਾਓ। ਮੈਂ ਇਹਨਾਂ ਦੇ ਮੰਤਰੀਆਂ ਦੇ ਕਈਆਂ ਦੇ ਹੋਰ ਕਮੈਂਟ ਸੁਣਦਾ ਰਹਿੰਦਾ ਕਿ ਕਿਸ ਤਰ੍ਹਾਂ ਬੋਲਦੇ ਆ, ਉਹ ਕਹਿੰਦੇ ਜੀ ਦੂਜਾ ਦੂਜੇ ਦੇ ਖਿਲਾਫ ਬੋਲਿਆ, ਦੂਜਾ ਦੂਜੇ ਦੇ ਖਿਲਾਫ। ਸੋ ਕੌਮੀ ਪੱਧਰ ਦੀ ਲੀਡਰਸ਼ਿਪ ਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਜੀ।
ਪੰਜਾਬ ਦੇ ਜਿਹੜੇ ਕਾਂਗਰਸ, ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਈਏ, ਰਾਜਾ ਵੜਿੰਗ ਦੀ ਗੱਲ ਕਰ ਲਈਏ, ਡਿਕੇਡਸ ਤੱਕ ਪੰਜਾਬ ਕਾਂਗਰਸ ਕੋਈ ਕਈ ਕਈ ਵਾਰ MLA ਰਹੇ ਆ, ਮਿਨਿਸਟਰ ਰਹੇ ਆ, ਵੱਖ-ਵੱਖ ਅਹੁਦਿਆਂ ਤੇ ਰਹੇ ਆ। ਨਵਜੋਤ ਸਿੱਧੂ ਕਾਂਗਰਸ ਦੇ ਪ੍ਰਧਾਨ ਰਹੇ ਆ, ਕੈਬਨਿਟ ਮੰਤਰੀ ਰਹੇ ਆ।
ਜੀ।
ਸੋ ਇਹ ਜੀ ਜਿਹੜੀ ਉਥਲ ਪੁਥਲ ਕਾਂਗਰਸ ਦੇ ਵਿੱਚ ਜਿਸ ਮੁੱਦੇ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਕਾਂਗਰਸ ਦੇ ਲਈ ਕੋਈ ਬਹੁਤਾ ਸ਼ੁਭ ਸ਼ਗਨ ਨਹੀਂ ਹੈ।
ਜੀ,
ਜੇ ਇਹ ਕਲੇਸ਼, ਇਹ ਝਗੜਾ ਜਿਹੜਾ ਹੈਗਾ ਬੰਦ ਨਹੀਂ ਹੋਏਗਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦਾ ਨਾ ਤਾਂ ਪੰਜਾਬ ਦਾ ਕੋਈ ਬਹੁਤ ਚੰਗਾ ਭਵਿੱਖ ਨਜ਼ਰ ਆ ਰਿਹਾ ਤੇ ਕੱਲ ਨੂੰ ਕੁਝ ਵੀ ਇਹ ਵਾਪਰ ਸਕਦਾ ਆਪਸ ਵਿੱਚ ਪਾਰਟੀ ਦੇ ਅੰਦਰ ਜਿਹੜਾ ਕਿਸ ਤਰੀਕੇ ਨਾਲ ਝਗੜੇ ਵੱਧ ਸਕਦੇ ਆ। ਸਵਾਲ ਇਹ ਪੈਦਾ ਹੁੰਦਾ ਕਿ ਕੀ ਕੇਂਦਰ ਦੀ ਲੀਡਰਸ਼ਿਪ ਇਸ ਮਾਮਲੇ ਤੇ ਕੋਈ ਜਿਹੜਾ ਹੈਗਾ ਅੰਕੁਸ਼ ਲਾਉਣ ਜਾ ਰਹੀ ਹੈ, ਰੋਕਣ ਜਾ ਰਹੀ ਹੈ?
ਜੀ।
ਕਿਉਂਕਿ ਅੱਜ ਸਥਿਤੀ ਇਹ ਹੈ, ਦੇਖੋ ਆਪਸ ਵਿੱਚ ਤਾਂ ਇਕੱਠੇ ਬੈਠ ਕੇ ਗੱਲ ਕਰਦੇ ਆ ਕਿ ਨਹੀਂ ਕਰਦੇ, ਆਪਣੇ ਵਰਗੇ ਜਿਹੜੇ ਮੀਡੀਆ ਵਾਲੇ ਮਿੱਤਰ ਆ ਉਹਨਾਂ ਜ਼ਰੂਰ ਜਾ ਕੇ ਬੋਲਦੇ ਆ।
ਜੀ,
ਕੋਈ ਕਹਿੰਦਾ ਜੀ ਅਨੁਸ਼ਾਸਨ ਬਰਦਾਸ਼ਤ ਨਹੀਂ ਕੀਤਾ ਜਾਊਗਾ, ਦੂਜਾ ਕਹਿੰਦਾ ਜੀ ਇਹ 25-75 ਹੈ ਜੀ ਜਿਹੜੇ ਹੈਗੇ ਆ, ਇਹ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਭ੍ਰਿਸ਼ਟ ਉਹਨਾਂ ਲੋਕਾਂ ਨਾਲ ਮਿਲੇ ਹੋਏ ਆ, ਕਿਸੇ ਦੂਜੀ ਪਾਰਟੀ ਨਾਲ ਮਿਲੇ ਹੋਏ ਆ, ਪਾਰਟੀ ਦੂਜੀ ਦੀ ਗੱਲ ਕਰਦੇ ਆ, ਬੈਠੇ ਕਿਸੇ ਹੋਰ ਪਾਰਟੀ ਦੇ ਅੰਦਰ ਹੈ। ਇਹ ਸਾਰੀਆਂ ਜਿਹੜੀਆਂ ਸਥਿਤੀਆਂ ਜਿਹੜੀਆਂ ਹੈਗੀਆਂ ਇਹ ਮੀਡੀਆ ਦੇ ਰਾਹੀਂ ਪਹੁੰਚਾਉਂਦੇ ਆ ਸੁਨੇਹੇ।
ਜੀ।
ਆਪਸ ਵਿੱਚ ਬੈਠ ਕੇ ਆਪਸ ਵਿੱਚ ਮੰਥਨ ਕਰਨ ਦੀ ਗੱਲ ਹੈ, ਲੀਡਰਸ਼ਿਪ ਦੇ ਨਾਲ ਜਿਹੜਾ ਹੈਗਾ ਬੈਠ ਕੇ ਕੌਣ ਗਲਤ ਆ ਕੌਣ ਸਹੀ ਹੈ, ਇਸ ਮੁੱਦੇ ਤੇ ਕੋਈ ਨਿਤਾਰਾ ਕਰਨ ਦੀ ਬਜਾਏ ਇੱਕ ਦੂਜੇ ਨਾਲ ਮੀਡੀਆ 'ਚ, ਕੇਵਲ ਮੀਡੀਆ 'ਚ ਨਹੀਂ ਫਿਰ ਲੋਕ ਵੀ ਗੱਲਾਂ ਕਰਦੇ ਆ ਕਿ ਜੀ ਅੱਜ ਨਵਜੋਤ ਸਿੱਧੂ ਕਾਂਗਰਸ 'ਚ ਰਹੇਗਾ ਕਿ ਨਹੀਂ ਰਹੇਗਾ। ਦੂਜਾ ਕਹਿੰਦਾ ਜੀ ਰਾਜਾ ਵੜਿੰਗ ਕਹਿੰਦਾ ਜੇ ਨਹੀਂ ਕੋਈ ਅਨੁਸ਼ਾਸਨ 'ਚ ਰਹੇਗਾ ਮੈਂ ਤਾਂ ਕਾਰਵਾਈ ਕਰ ਦੂੰਗਾ।
ਬਿਲਕੁਲ।
ਪ੍ਰਤਾਪ ਬਾਜਵਾ ਤੀਜੀ ਗੱਲ ਕਰਦਾ। ਹੁਣ ਇਸੇ ਤਰੀਕੇ ਨਾਲ ਆਪ ਵਾਲੇ ਮਾਮਲੇ ਤੇ ਵੀ, ਆਪ ਵਾਲੇ ਮਾਮਲੇ ਤੇ ਜੇ ਤੁਹਾਡੀ ਸਹਿਮਤੀ ਹੁੰਦੀ ਹੈ ਤਦ ਵੀ, ਜੇ ਸਹਿਮਤੀ ਨਹੀਂ ਹੁੰਦੀ ਤਦ ਵੀ, ਜੇ ਆਪ ਨਾਲ ਵੀ ਇਹਨਾਂ ਦਾ ਕਾਟੋ ਕਲੇਸ਼ ਜਿਹਨੂੰ ਕਹਿੰਦੇ ਇਹੀ ਚੱਲਦਾ ਰਿਹਾ ਤਾਂ ਜਿੱਦਾਂ ਜਿਹੜਾ ਪੰਜਾਬ ਵਿਧਾਨ ਸਭਾ ਦੇ ਨਤੀਜੇ ਆਏ ਹੈ, ਇਹ ਆਪ ਲਈ ਵੀ ਤੇ ਕਾਂਗਰਸ ਲਈ ਵੀ ਕੋਈ ਬਹੁਤ ਸ਼ਗਨ ਨਹੀਂ ਹੈਗਾ।
ਜੀ, ਜੀ,
ਕਿਉਂਕਿ ਜੇ ਅਖੀਰ ਤੱਕ ਇਸੇ ਤਰੀਕੇ ਨਾਲ ਇਹਨਾਂ ਦੀ ਲੜਾਈ ਚੱਲਦੀ ਰਹੀ ਤਾਂ ਸੁਭਾਵਿਕ ਹੈ ਕਿ ਇਹਦਾ ਫਾਇਦਾ ਜਿਹੜਾ ਹੈਗਾ ਵਿਰੋਧੀਆਂ ਨੂੰ ਹੋਏਗਾ।
ਜੀ, ਬਿਲਕੁਲ।
ਸੋ ਕਿਹਾ ਜਾ ਸਕਦਾ ਕਿ ਅੱਜ ਦੀ ਡੇਟ 'ਚ, ਅੱਜ ਦੀ ਸਥਿਤੀ 'ਚ ਪੰਜਾਬ ਦੀ ਜਿਹੜੀ ਮੁੱਖ ਵਿਰੋਧੀ ਧਿਰ ਹੈ ਉਹ ਵੱਡੇ ਸੰਕਟ ਚੋਂ ਨਿਕਲਦੀ ਨਜ਼ਰ ਆ ਰਹੀ ਹੈ।
ਬਿਲਕੁਲ ਬਿਲਕੁਲ। ਤਾਂ ਧੰਨਵਾਦ ਜਗਤਾਰ ਸਿੰਘ ਸਿੱਧੂ ਜੀ ਇਹਨਾਂ ਮੁੱਦਿਆਂ ਤੇ ਗੱਲਬਾਤ ਕਰਨ ਲਈ। ਸੋ ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ੍ਹ ਮੁੜ ਹਾਜ਼ਰ ਹੋਵਾਂਗੇ ਵੱਡੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ global Punjab TV. ਸਤਿ ਸ਼੍ਰੀ ਅਕਾਲ।